ਅਨੰਦਪੁਰ ਸਾਹਿਬ ਦੀ ਧਰਤੀ ਤੇ 3 ਮਾਰਚ ਨੂੰ ਅਕਾਲੀ ਕਾਨਫਰੰਸ ਕੀਤੀ ਜਾਏਗੀ ਔਰ ਲਾਮਿਸਾਲ ਅਕਾਲੀ ਕਾਨਫਰੰਸ ਕਰਾਂਗੇ, ਕਿਉਂਕਿ ਇਸ ਕਾਨਫਰੰਸ ਤੇ ਅਸੀਂ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਜਗਾਉਣ ਦਾ ਸੱਦਾ ਦੇਣਾ ਔਰ ਪੰਥਕ ਮਸਲੇ ਜਿਹੜੇ ਸਾਡੇ ਸਾਹਮਣੇ ਦਰਪੇਸ਼ ਨੇ, ਉਹਨਾਂ ਦੇ ਹੱਲ ਲਈ ਵਿਉਂਤਬੰਦੀ ਕਰਨੀ ਆ ਔਰ ਜਥੇਬੰਦੀ ਨੂੰ ਵੀ ਮਜ਼ਬੂਤ ਕਰਨਾ ਤੇ ਪੰਥਕ ਤੇ ਪੰਜਾਬ ਦੇ ਮਸਲਿਆਂ ਤੇ ਲਾਮਬੰਦੀ ਕਰਨੀ ਆ, ਪੰਜਾਬੀਆਂ ਨੂੰ ਜਗਾਉਣ ਦੀ, ਪੰਜਾਬ ਨੂੰ ਬਚਾਉਣ ਦੀ। ਖਾਸ ਤੌਰ ਤੇ ਪੰਥਕ ਮਸਲਿਆਂ ਦੇ ਵਿੱਚ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਆ, ਅਦਾਲਤਾਂ ਵੱਲੋਂ ਸੁਣਾਈ ਸਜ਼ਾ ਪੂਰੀ ਹੋਣ ਦੇ ਬਾਵਜੂਦ ਸਾਲਾਂ ਬੱਧੀ ਸਾਡੇ ਲੋਕਾਂ ਨੂੰ ਛੱਡਿਆ ਨਹੀਂ ਜਾ ਰਿਹਾ ਜੇਲ੍ਹਾਂ 'ਚੋਂ। ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਤਾਂ ਉਮਰ ਕੈਦ ਵਿੱਚ ਤਬਦੀਲ ਕਰਨ ਦਾ ਪ੍ਰਧਾਨ ਮੰਤਰੀ ਜੀ ਵੱਲੋਂ ਵਾਅਦਾ ਕੀਤਾ ਗਿਆ, ਉਹ ਨਹੀਂ ਪੂਰਾ ਹੋ ਰਿਹਾ। ਭਾਈ ਜਗਤਾਰ ਸਿੰਘ ਹਵਾਰੇ ਦੀ ਮਾਂ ਬਿਮਾਰ ਪਈ ਆ, ਉਹਦੀ ਖਬਰ ਲਈ, ਉਹਦਾ ਮੂੰਹ ਦੇਖਣ ਲਈ ਪੁੱਤ ਨੂੰ 2 ਘੰਟੇ ਲਈ ਪਰੋਲ ਨਹੀਂ ਦਿੱਤੀ ਜਾ ਰਹੀ। ਹੋਰ ਤਾਂ ਹੋਰ ਮਤਲਬ ਬਹੁਤ ਵੱਡਾ ਬੇਇਨਸਾਫੀ ਆ। Amri\tpal ਨੂੰ ਦੇਖੋ ਪਾਰਲੀਮੈਂਟ ਅਟੈਂਡ ਕਰਨ ਲਈ ਪਰੋਲ ਤੇ ਨਹੀਂ ਭੇਜ ਰਹੇ, ਜਦੋਂ ਕਿ ਇੰਜੀਨੀਅਰ ਰਸ਼ੀਦ ਜੀ ਨੂੰ ਉਹੀ NSA ਆ ਤੇ ਉਸੇ NSA ਦੇ ਤਹਿਤ ਜੇ ਇੰਜੀਨੀਅਰ ਰਸ਼ੀਦ ਜੀ ਜਾ ਸਕਦੇ ਨੇ ਪਾਰਲੀਮੈਂਟ ਦੇ ਵਿੱਚ ਤਾਂ Amri\tpal ਕਿਉਂ ਨਹੀਂ ਜਾ ਸਕਦਾ? ਸੋ ਜਿਹੜਾ ਇਹ ਬੇਗਾਨੇਪਣ ਦੀ ਭਾਵਨਾ ਪੈਦਾ ਕੀਤੀ ਜਾ ਰਹੀ ਆ ਵਿਤਕਰਾ ਕਰਕੇ, ਇਹ ਬੜੀ ਮਤਲਬ ਇੱਕ ਮੈਂ ਸਮਝਦਾ ਚਿੰਤਾ ਵਾਲੀ ਗੱਲ ਆ ਮੁਲਕ ਦੇ ਲਈ। ਇੱਕ ਦੇਸ਼ ਭਗਤ ਕੌਮ ਨੂੰ, ਦੇਸ਼ ਦੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਇਸ ਤਰ੍ਹਾਂ ਬੇਜਾਨ ਕੀਤਾ ਜਾ ਰਿਹਾ। ਔਰ ਖਾਸ ਤੌਰ ਤੇ ਸਾਡੇ ਜਿਹੜੇ ਹੁਣ ਮਸਲੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ, ਸਿੱਖ ਲੀਡਰਸ਼ਿਪ ਦਾ ਨਿਖਾਰ ਕਰਨ ਲਈ, ਸਿੱਖ ਲੀਡਰਸ਼ਿਪ ਦੀ ਸਪਸ਼ਟਤਾ ਲਿਆਉਣ ਲਈ ਅੱਜ ਸਭ ਤੋਂ ਵੱਡੀ ਲੋੜ ਆ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੀ। ਸਿੱਖ ਸੰਸਥਾਵਾਂ ਵਿੱਚ ਨਿਘਾਰ ਆ ਗਿਆ, ਸਿੱਖ ਲੀਡਰਸ਼ਿਪ ਵਿੱਚ ਖਲਾਅ ਪੈਦਾ ਹੋ ਗਿਆ ਤੇ ਇਹਨੂੰ ਪੂਰਨ ਲਈ ਇੱਕੋ ਇੱਕ ਰਾਹ, ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੁਰੰਤ ਕਰਵਾਈਆਂ ਜਾਣ, ਆਲ ਇੰਡੀਆ ਗੁਰਦੁਆਰਾ ਐਕਟ ਬਣਾਇਆ ਜਾਵੇ। ਇਹ ਜਿਹੜੇ ਮਸਲੇ ਨੇ ਇਹਨਾਂ ਨੂੰ ਅਸੀਂ ਲੈ ਕੇ ਤੁਰਨਾ ਔਰ ਨਾਲ ਪੰਜਾਬ ਦੇ ਮਸਲੇ ਨੇ, ਖਾਸ ਤੌਰ ਤੇ ਇੰਡੋ US trade treaty ਹੁਣੇ ਹੋਈ ਆ ਜਿਹੜੀ, ਪਹਿਲਾਂ ਤਾਂ ਭਾਰਤ ਸਰਕਾਰ ਨੂੰ ਇਹਦੀ ਸਪਸ਼ਟਤਾ ਦੇਣੀ ਚਾਹੀਦੀ ਆ, ਸੱਚ ਸਾਹਮਣੇ ਲਿਆਉਣਾ ਚਾਹੀਦਾ, ਤੱਥ ਸਾਹਮਣੇ ਲਿਆਉਣੇ ਚਾਹੀਦੇ ਆ। ਔਰ ਦੇਸ਼ ਦੇ ਵਿੱਚ ਬੜੀ ਵੱਡਾ ਵਿਵਾਦ ਖੜ੍ਹਾ ਹੋ ਗਿਆ, ਖਾਸ ਤੌਰ ਤੇ ਖੇਤੀ ਸੈਕਟਰ ਦੇ ਵਿੱਚ ਕਿਸਾਨਾਂ ਦੇ ਵਿੱਚ ਬਹੁਤ ਚਿੰਤਾ ਵਾਲੀ ਗੱਲ ਆ ਔਰ ਸਭ ਤੋਂ ਵੱਡਾ ਅਸਰ ਪੰਜਾਬ ਤੇ ਮਾਰੂ ਪੈਣ ਦਾ ਅਸਾਰ ਨਜ਼ਰ ਆ ਰਿਹਾ, ਜਿਸ ਤਰ੍ਹਾਂ ਦੇ ਸੰਕੇਤ ਇਸ ਡੀਲ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਪਹਿਲੀ ਗੱਲ ਤਾਂ ਉਹ ਸਾਰਾ ਸੱਚ ਸਾਹਮਣੇ ਲਿਆਂਦਾ ਜਾਵੇ ਭਾਰਤ ਸਰਕਾਰ ਵੱਲੋਂ। ਦੂਜਾ, ਖੇਤੀ ਨੂੰ ਪ੍ਰੋਟੈਕਟ ਕਰਨ ਲਈ, ਖੇਤੀ ਸੈਕਟਰ ਦੀ ਸੁਰੱਖਿਆ ਲਈ, ਕਿਉਂਕਿ ਇਹ ਤਾਂ ਸ਼ੇਰ ਅੱਗੇ ਬੱਕਰੀ ਬੰਨ੍ਹਣ ਕੇ ਖੜਾਉਣ ਵਾਲੀ ਗੱਲ ਕਰ ਰਹੇ ਨੇ। ਅਮਰੀਕਾ ਵਰਗੇ ਮੁਲਕ ਦੇ ਵਿੱਚ ਜਿੱਥੇ 5-5 ਹਜ਼ਾਰ, 10-10 ਹਜ਼ਾਰ ਏਕੜ ਦੇ ਫਾਰਮ ਨੇ ਔਰ ਸਭ ਤੋਂ ਵੱਧ ਸਬਸਿਡੀ ਅਮਰੀਕਾ ਕਿਸਾਨ ਨੂੰ ਦੇ ਰਿਹਾ, ਤੇ ਅੱਜ ਸਾਡੇ ਦੇਸ਼ ਦੇ ਕਿਸਾਨ, ਖਾਸ ਤੌਰ ਤੇ ਪੰਜਾਬ ਦੇ ਕਿਸਾਨ ਨੇ ਤਾਂ ਧਰਤੀ ਦੀ ਸ਼ਕਤੀ ਖਤਮ ਕਰ ਲਈ, ਪਾਣੀ ਖਤਮ ਕਰ ਲਿਆ। ਸਭ ਤੋਂ ਮਹਿੰਗੀ ਫਸਲ ਪੈਦਾ ਕਰਨੀ ਪੰਜਾਬ ਦੇ ਵਿੱਚ ਆ ਔਰ ਕੋਸਟਲੀ, ਤੇ ਕਾਸਟ ਆਫ ਪ੍ਰੋਡਕਸ਼ਨ ਸਭ ਤੋਂ ਵੱਧ ਆ ਪੰਜਾਬ 'ਚ, ਯੀਲਡ ਘੱਟ ਰਹਿ ਗਈ। ਸੋ ਇਸ ਕਰਕੇ ਮੁਕਾਬਲਾ ਅਮਰੀਕਾ ਦਾ ਕਰਾਉਣਾ ਮੈਂ ਸਮਝਦਾ ਬਹੁਤ ਵੱਡਾ ਧੱਕਾ ਹੋਏਗਾ। ਇਹ ਪ੍ਰੋਟੈਕਸ਼ਨ ਜਿਹੜੀ ਹੈ ਖੇਤੀ ਸੈਕਟਰ ਨੂੰ ਭਾਰਤ ਸਰਕਾਰ ਨੂੰ ਦੇਣ ਲਈ ਜ਼ਰੂਰ ਲਾਭ ਵਿਉਂਤਬੰਦੀ ਕਰਨੀ ਪਏਗੀ, ਸਪਸ਼ਟਤਾ ਲਿਆ ਕੇ, ਤਾਂ ਕਿ ਅਸੀਂ ਜੋ ਚਿੰਤਾ ਕਿਸਾਨੀ ਦੇ ਵਿੱਚ ਉਹਨੂੰ ਖਤਮ ਕਰੀ ਜਾ ਸਕੇ। ਇਹ ਮਸਲਾ ਵੀ ਉਠਾਵਾਂਗੇ। ਫਿਰ ਪੰਜਾਬ ਗੌਰਮੈਂਟ ਜਿਹੜੀ ਆ, ਇਹ ਤਾਂ ਹੁਣ ਜ਼ਮੀਨਾਂ ਵੇਚਣ ਲੱਗ ਗਈ। ਸਰਕਾਰ ਜਿਹੜੀ ਆ ਕਸਟੋਡੀਅਨ ਹੁੰਦੀ ਆ ਜ਼ਮੀਨਾਂ ਦੀ, ਸਰਕਾਰੀ ਜ਼ਮੀਨਾਂ ਦੀ। ਪਾਵਰਕਾਮ ਦੀ ਪਟਿਆਲੇ ਦੇ ਵਿੱਚ 50 ਏਕੜ ਜ਼ਮੀਨ ਵੇਚਣ ਦਾ ਮਤਾ ਪਾਵਰਕਾਮ ਤੋਂ ਪਾਸ ਕਰਾ ਕੇ ਮਤਲਬ ਉਹ ਵੇਚਣ ਦਾ ਫੈਸਲਾ ਕਰ ਲਿਆ ਪੁੱਡਾ ਨੂੰ। ਇਹ ਤਾਂ ਬਹੁਤ ਧੱਕਾ। ਇਹ ਤਾਂ ਮੈਂ ਸਮਝਦਾ ਹੁਣ ਤਾਂ ਦਿਵਾਲੀਆਪਨ ਦੀ ਨਿਸ਼ਾਨੀ ਆ। ਜਦੋਂ ਇਸ ਤਰ੍ਹਾਂ ਜਦੋਂ ਕੋਈ ਘਰ ਜ਼ਮੀਨ ਵੇਚ ਕੇ ਰੋਟੀ ਰੋਜੀ ਖਾਣ ਲੱਗ ਜੇ, ਉਹਨੂੰ ਕਹਿੰਦੇ ਦਿਵਾਲੀਆ ਨਿਕਲਿਆ। ਇਹ ਸਰਕਾਰ ਦਾ ਦਿਵਾਲੀਆ ਨਿਕਲਿਆ ਔਰ ਦਿਵਾਲੀਆ ਕੱਢਣ ਦੇ ਵਿੱਚ ਕੇਜਰੀਵਾਲ ਜ਼ਿੰਮੇਵਾਰ ਆ। ਕੇਜਰੀਵਾਲ ਨੇ ਪੰਜਾਬ ਉਜਾੜਤਾ, ਚੂੰਡ ਲਿਆ, ਪੰਜਾਬ ਦੇ ਵਿੱਚ ਗੈਰ ਪੰਜਾਬੀ ਲਿਆ ਕੇ ਦਫ਼ਤਰਾਂ 'ਤੇ ਬਿਠਾਤੇ। ਮਤਲਬ ਇਸ ਤਰ੍ਹਾਂ ਦੇ ਮਸਲੇ ਨੇ। ਹੁਣ ਡੈਮ ਤੇ ਸਾਡੇ ਤੇ ਪਹਿਲਾਂ 2 ਮੈਂਬਰ ਸਾਡੇ ਸੀ, ਹਰਿਆਣੇ ਦਾ ਇੱਕ ਪੰਜਾਬ ਦਾ, 27 ਮੈਂਬਰਸ਼ਿਪ ਆਪਰੇਸ਼ਨ ਸਾਡੇ ਕੋਲ ਸੀ ਤੇ ਹੁਣ ਉਹ ਖੋਲ੍ਹਿਆ ਤੇ ਮੈਂਬਰ ਵੀ 2 ਦੀ ਥਾਂ 4 ਕਰ ਲਏ, ਸਾਰਾ ਅਧਿਕਾਰ ਹੀ ਸਾਡਾ ਖੋਲ੍ਹਿਆ। ਫਿਰ ਸੁਰੱਖਿਆ ਪੰਜਾਬ ਪੁਲਿਸ ਪਰੇ ਕਰਤੀ, CRF ਬਿਠਾਤੀ ਲਿਆ ਕੇ, ਤਨਖਾਹਾਂ ਪੰਜਾਬ ਦੇ ਰਿਹਾ। ਮਤਲਬ ਬਹੁਤ ਵੱਡਾ ਧੱਕਾ ਹੋ ਰਿਹਾ। 50 ਕਿਲੋਮੀਟਰ ਤੇ ਜਾਣ ਕੇ BSF ਬਿਠਾਤੀ ਪੰਜਾਬ ਦੀ ਧਰਤੀ ਤੇ। ਸੋ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਕੇਂਦਰ ਦਖਲ ਦੇ ਰਿਹਾ, RDF ਸਾਡਾ ਨਹੀਂ ਦੇ ਰਿਹਾ, ਸਾਡਾ ਪੈਸਾ ਸਾਨੂੰ ਦਿੱਤਾ ਜਾ ਰਿਹਾ, ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਪੰਜਾਬ ਦੇ ਮੁੱਖ ਮੰਤਰੀ ਅੱਜ ਤੱਕ ਨਹੀਂ ਬੋਲੇ। ਆਹ ਹੁਣ ਹੜ੍ਹਾਂ ਦਾ ਨੁਕਸਾਨ ਹੋਇਆ, ਹੜ੍ਹਾਂ ਦੇ 5 ਰੁਪਈਏ ਵੀ ਨਹੀਂ ਦਿੱਤੇ, ਮਤਲਬ ਪੁਰਾਣਾ ਖਾਤਾ ਖੋਲ੍ਹ ਕੇ ਬੈਠ ਗਏ, ਇਹ ਡਿਫਾਲਟਰ ਨਿਕਲੇ 12,000 ਕਰੋੜ ਦੇ, ਦੇ ਨਾ ਸਕੇ, ਲੈ ਨਾ ਸਕੇ Delhi ਤੋਂ ਕੁਛ। ਸੋ ਐਸੇ ਮਸਲੇ ਜਿਹੜੇ ਨੇ ਅਸੀਂ ਇਤਿਹਾਸਕ ਜਿਹੜੀ ਕਾਨਫਰੰਸ ਕਰ ਰਹੇ ਹਾਂ ਅਤੇ ਆਪਣਾ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ 3 ਮਾਰਚ ਨੂੰ, ਇਹ ਸਾਰੇ ਮਸਲਿਆਂ ਨੂੰ ਲੈ ਕੇ ਅਸੀਂ ਇੱਕ ਲਾਮਬੰਦੀ ਕਰਕੇ ਇਹਨਾਂ ਮਸਲਿਆਂ ਦੇ ਹੱਲ ਲਈ ਤੁਰਾਂਗੇ ਔਰ ਪੰਜਾਬ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਇਹ ਅਸੀਂ ਇੱਕ ਮੁਹਿੰਮ ਜਿਹੜੀ ਆਰੰਭ ਕਰਾਂਗੇ।
ਇਲੈਕਸ਼ਨ ਈਅਰ ਪ੍ਰਧਾਨ ਜੀ ਆ ਰਿਹਾ, ਤੁਸੀਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਜਿਹੜੇ ਪੰਜਾਬ ਤੇ ਪੰਜਾਬੀ ਨਾਲ ਸੰਬੰਧਿਤ, ਪੰਥ ਨਾਲ ਸੰਬੰਧਿਤ ਮੁੱਦੇ ਆ, ਉਹਨਾਂ ਪ੍ਰਤੀ ਜਾਗਰੂਕ ਕਰੋਗੇ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਧਰਨਾ ਪ੍ਰੋਟੈਸਟ ਵੀ ਸੂਬਾ ਸਰਕਾਰ ਚਾਹੇ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਮੁੱਦਿਆਂ ਨੂੰ ਲੈ ਕੇ ਤੁਹਾਡੀ ਪਾਰਟੀ ਵੱਲੋਂ ਜਿਹੜਾ ਦਿੱਤਾ ਜਾ ਸਕਦਾ ਕੀਤਾ ਜਾ ਸਕਦਾ?
ਦੇਖੋ, ਪਾਰਟੀ ਦੀ ਅਸੀਂ ਜਲਦੀ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਔਰ ਉਹਦੇ 'ਚ ਫੈਸਲਾ ਕਰਾਂਗੇ ਕਿ ਜਿਹੜੀਆਂ ਪੰਜਾਬ ਹਿਤੈਸ਼ੀ ਧਿਰਾਂ ਨੇ, ਖਾਸ ਤੌਰ ਤੇ ਪੰਥਕ ਧਿਰਾਂ ਨੇ, ਖਾਸ ਤੌਰ ਤੇ ਅਕਾਲੀ ਕਹਾਉਣ ਵਾਲੇ ਜਿਹੜੇ ਨੇ, ਖਾਸ ਤੌਰ ਤੇ ਜਿਹੜੇ ਖੇਤਰੀਵਾਦ ਦੀ ਗੱਲ ਕਰਨ ਵਾਲੇ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦੇਵਾਂਗੇ ਕਿ ਪੰਜਾਬ ਬਚਣਾ ਹੀ ਨਹੀਂ, ਪੰਜਾਬ ਤਬਾਹ ਹੋ ਜਾਣਾ। ਪੰਜਾਬ ਦੇ ਹੁਣ ਮਤਭੇਦ ਛੱਡ ਕੇ, ਖਿੱਚੋਤਾਣੀ ਛੱਡ ਕੇ, ਚਿੱਕੜ ਉਛਾਲੀ ਛੱਡ ਕੇ, ਦੂਸ਼ਣਬਾਜ਼ੀ ਛੱਡ ਕੇ ਸਾਨੂੰ ਇਹ ਮਸਲਿਆਂ ਤੇ ਇਕੱਠਾ ਹੋ ਕੇ ਇੱਕ ਲਾਮਬੰਦੀ ਕਰਕੇ ਇਹ ਮਸਲੇ ਹੱਲ ਕਰਾਉਣ ਵੱਲ ਤੁਰਨਾ ਪਏਗਾ, ਨਹੀਂ ਸਾਨੂੰ ਆਉਣ ਵਾਲਾ ਇਤਿਹਾਸ ਮਾਫ ਨਹੀਂ ਕਰੇਗਾ। ਔਰ ਅਸੀਂ ਐਸੀ ਵਿਉਂਤਬੰਦੀ ਦਾ ਯਤਨ ਕਰਾਂਗੇ, ਆਉਣ ਵਾਲੀ ਸਾਡੀ ਮੀਟਿੰਗ ਦੇ ਵਿੱਚ ਕੋਈ ਰੂਪਰੇਖਾ ਤਿਆਰ ਕਰਾਂਗੇ।
ਤੁਸੀਂ ਕੇਂਦਰ ਦਾ ਜ਼ਿਕਰ ਕੀਤਾ ਕਿ ਕੇਂਦਰ ਜਿਹੜਾ ਵਿਤਕਰਾ ਪੰਜਾਬ ਦੇ ਨਾਲ ਕਰ ਰਿਹਾ ਹੈ, ਪੰਜਾਬ ਸਰਕਾਰ ਦੀ ਤੁਸੀਂ ਗੱਲ ਕੀਤੀ ਕਿ ਕੇਜਰੀਵਾਲ ਸਾਰਾ ਕੁਝ ਕੰਟਰੋਲ ਕਰ ਰਹੇ। ਆਪਸ਼ਨ ਕੀ ਹੈ ਤੁਹਾਡੀ ਪਾਰਟੀ ਦੇ ਕੋਲ? ਇੱਕ ਪਾਸੇ ਕਾਂਗਰਸ ਰਹਿ ਗਿਆ, ਦੂਜੇ ਪਾਸੇ ਤੁਹਾਡੇ ਪੁਰਾਣੇ ਸਾਥੀ ਰਹਿ ਗਏ। ਕਿਆ ਤੁਸੀਂ ਇਹਨਾਂ ਚੋਂ ਕਿਸੇ ਦੇ ਨਾਲ ਜਾ ਸਕਦੇ ਹੋ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ, ਪੰਜਾਬ ਹਿਤੈਸ਼ੀ, ਪੰਥ ਹਿਤੈਸ਼ੀ, ਸਾਰੀਆਂ ਪੰਥਕ ਧਿਰਾਂ ਪੰਜਾਬ ਦੀ ਧਰਤੀ ਤੇ ਜੇ ਇਕੱਠੀਆਂ ਹੋ ਜਾਣ, ਸਾਨੂੰ ਕਿਸੇ ਹੋਰ ਦੀ ਜ਼ਰੂਰਤ ਨਹੀਂ ਸਹਿਯੋਗ ਦੀ। ਸਾਡਾ ਯਤਨ ਹੋਏਗਾ ਕਿ ਪੰਜਾਬ ਹਿਤੈਸ਼ੀ ਧਿਰਾਂ ਨੂੰ ਇੱਕ ਥਾਂ ਤੇ ਇਕੱਠਾ ਕਰੀਏ ਔਰ ਖਾਸ ਤੌਰ ਤੇ ਜਿਹੜੇ ਚੈਲੰਜ ਆ ਰਹੇ ਨੇ ਸਾਡੇ ਸਾਹਮਣੇ ਵੀ ਪੰਜਾਬ ਦੀਆਂ ਜ਼ਮੀਨਾਂ ਕੇਜਰੀਵਾਲ ਵੇਚੀ ਜਾ ਰਿਹਾ, ਪੰਜਾਬ ਦੇ ਦਫ਼ਤਰਾਂ ਤੇ ਗੈਰ ਪੰਜਾਬੀ ਲਿਆਣ ਕੇ ਬਿਠਾ ਤੇ, ਔਰ ਖਾਸ ਤੌਰ ਤੇ ਜਿਹੜਾ ਇੰਡੋ US deal ਹੋਈ ਆ ਹੁਣ, ਇਹਦੇ 'ਚ ਤਾਂ ਬਿਲਕੁਲ ਹੀ ਰਗੜਾ ਲੱਗ ਜਾਏਗਾ।
ਨਹੀਂ, ਸੁਖਬੀਰ ਬਾਦਲ ਤੇ gianiharpreetsingh ਇੱਕ ਕੁਰਸੀ ਤੇ ਇੱਕ ਸੋਫੇ ਤੇ ਬੈਠੇ ਨਜ਼ਰ ਆ ਸਕਦੇ ਨੇ ਪੰਜਾਬ ਦੇ ਹਿੱਤਾਂ ਨੂੰ ਲੈ ਕੇ?
ਦੇਖੋ, ਗੱਲ ਨਾ ਸਾ ਸੁਖਬੀਰ ਸਿੰਘ ਬਾਦਲ ਦੀ ਗੱਲ ਆ, ਨਾ gianiharpreetsingh ਉਹਨਾਂ ਦੀ ਗੱਲ ਆ। ਗੱਲ ਤਾਂ ਅਸੀਂ ਇਹ ਕਹਿੰਦੇ ਆ ਵੀ ਸਾਰੇ ਪੰਜਾਬੀਆਂ ਨੂੰ, ਪੰਜਾਬ ਹਿਤੈਸ਼ੀਆਂ ਨੂੰ, ਪੰਥ ਹਿਤੈਸ਼ੀਆਂ ਨੂੰ, ਖਾਸ ਤੌਰ ਤੇ ਜਿਹੜੇ ਪੰਜਾਬ 'ਚ ਪੰਜਾਬੀਆਂ ਦਾ ਰਾਜ ਚਾਹੁੰਦੇ ਆ, ਉਹਨਾਂ ਨੂੰ ਕੋਈ ਨਾ ਕੋਈ ਵਿਉਂਤਬੰਦੀ ਕਰਕੇ ਇਹ ਮਾਮਲਿਆਂ ਤੇ ਇੱਕ ਸਾਂਝਾ ਸੰਘਰਸ਼ ਵਿੱਢਣਾ ਪਏਗਾ। ਜਦੋਂ ਸਾਂਝਾ ਸੰਘਰਸ਼ ਵਿੱਢਾਂਗੇ ਤਾਂ ਕੁਦਰਤੀ ਤੌਰ ਤੇ ਉਹਦੇ ਵਿੱਚ ਸਾਰੇ ਇੱਕ ਹੋ ਜਾਣਗੇ।
ਜਿਹੜੀ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ਿਤ ਹੋ ਰਹੇ ਨੇ ਰਾਮਸਰ, ਉੱਥੇ ਕੁਝ ਮੋਨੇ ਬੰਦੇ ਕੰਮ ਕਰ ਰਹੇ ਹਨ ਤੇ ਉੱਥੇ 190 ਜਾਂ 95 ਗੁਰੂ ਗ੍ਰੰਥ ਸਾਹਿਬ ਜਿਹੜੇ ਨੇ, ਜੋ ਜਥੇਦਾਰ ਹਰਪ੍ਰੀਤ ਸਿੰਘ ਜੀ, ਅਸੀਂ ਮੀਡੀਆ ਵਿੱਚ ਇੱਕ ਡਿਬੇਟ ਵੇਖੀ ਸੀ ਕਿ ਉਹਨਾਂ ਨੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਪਾਵਨ ਪਵਿੱਤਰ ਜਿਹੜੇ ਸ਼ਬਦ ਲਿਖੇ ਜਾਂਦੇ ਹਨ, ਉਹ ਇੱਕ ਬੰਨਿਓ ਦੂਜੇ ਬੰਨੇ ਦਿਖਣ ਲੱਗ ਪਏ ਨੇ, ਜਿਹਦੇ ਕਰਕੇ ਉਹ ਕਿਤੇ ਪ੍ਰਕਾਸ਼ ਨਹੀਂ ਹੋ ਸਕਦੇ। ਉਹਨਾਂ ਨੂੰ ਵੀ ਗੋਇੰਦਵਾਲ ਸਾਹਿਬ ਭੇਜਣ ਵਾਸਤੇ ਕਿਤੇ ਇਜਾਜ਼ਤ ਮੰਗੀ, ਉਹਨਾਂ ਨੇ ਦਿੱਤੀ ਨਹੀਂ, ਉਹ ਅਜੇ ਵੀ ਉੱਥੇ ਨੇ। ਇਸ ਕਰਕੇ ਅਸੀਂ ਜਿਹੜੇ ਕੰਟੇਨਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਨ, ਉਹ ਵੀ ਲਿਖ ਕੇ ਦੇ ਕੇ ਆਏ ਹਾਂ। ਤੇ ਇੱਕ ਜਿਹੜਾ ਵਾ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 2 ਅੰਗ ਜਾਂ 4 ਅੰਗ ਮਹਾਰਾਜ ਦੇ ਬਿਰਧ ਹੋ ਜਾਂਦੇ ਹਨ, ਪ੍ਰਚਾਰਕ ਪੜਤਾਲ ਕਰਨ ਜਾਂਦੇ ਹਨ, ਉਹ ਬਿਰਧ ਲਿਖ ਦਿੰਦੇ ਹਨ, ਉਹ ਸ੍ਰੀ ਗੋਇੰਦਵਾਲ ਸਾਹਿਬ ਭੇਜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਸਕਾਰ ਕਰ ਦਿੰਦੇ ਹਨ, ਉਹ ਵੀ ਬੜਾ ਦੁਖਦਾਈ ਹੈ। ਇਹ ਜਿਹੜੀਆਂ ਅਸੀਂ ਅੱਜ ਸਤਿਗੁਰਾਂ ਦੇ ਸਤਿਕਾਰ ਵਾਸਤੇ ਉਹਨਾਂ ਨੂੰ ਲਿਖ ਕੇ ਦੇ ਕੇ ਆਏ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਇਸ ਵੇਲੇ ਪ੍ਰਕਾਸ਼ਿਤ ਹੋ ਰਹੇ ਹਨ, ਉਹਨਾਂ ਦੇ ਵਿੱਚ ਪਾਵਨ ਪਵਿੱਤਰ ਜਿਹੜਾ ਸ਼ਬਦ ਹਨ ਤੇ ਇਹਨਾਂ ਦੇ ਛਾਪੇ ਦੇ ਵਿੱਚ ਬਹੁਤ ਮਿਸਟੇਕਾਂ ਹਨ ਕਿ ਭਾਵ ਕਿ ਘੱਟੋ ਘੱਟ 4700 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਛਾਪੇ ਨਾਲ ਛਾਪ ਰਹੇ ਨੇ ਮਹਾਰਾਜ ਦੇ ਪਾਵਨ ਪਵਿੱਤਰ ਬਾਣੀ, ਉਹਦੇ 'ਚ ਮਿਸਟੇਕਾਂ ਹਨ। ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ, ਉਹਨਾਂ ਨੂੰ ਪੂਰਨ ਤੌਰ 'ਤੇ ਰਾਮਸਰ ਦੀ ਜਿਹੜੀ ਪ੍ਰੈਸ ਹੈ ਉੱਤੇ ਪਾਬੰਦੀ ਲਾਈ ਜਾਵੇ। ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਿੰਡਾਂ ਵਿੱਚ ਪ੍ਰਕਾਸ਼ ਹੋ ਚੁੱਕੇ ਹਨ, ਉਹਨਾਂ ਨੂੰ ਅੱਜ ਸਤਿਕਾਰ ਵਾਸਤੇ ਵੱਧ ਤੋਂ ਵੱਧ ਸਤਿਕਾਰ ਕਰਾਇਆ ਜਾਵੇ। ਪਿੰਡਾਂ ਦੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਗ੍ਰੰਥੀ ਜਿਹੜੇ ਹਨ, ਕਈ ਤਾਂ ਬਿਲਕੁਲ ਕੋਈ ਨਿਤਨੇਮ ਨਹੀਂ ਪਿੰਡਾਂ ਦੇ ਵਿੱਚ ਹੋ ਰਿਹਾ, ਭਾਵ ਕਿ ਜਦੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ, ਕਈ ਇੱਦਾਂ ਹੋ ਰਿਹਾ ਹੈ ਕਿ ਕਈਆਂ ਨੇ ਗੁਰੂ ਘਰ ਬਣਾਏ ਹਨ ਤੇ ਉੱਥੇ ਜਿਹੜੀ ਲੜਕੀ ਲੜਕਾ ਘਰੋਂ ਭੱਜ ਕੇ ਚਲ ਜਾਂਦੇ ਹਨ, ਉਹਨਾਂ ਦੀ ਕੋਰਟ ਮੈਰਿਜ ਕੀਤੀ ਜਾਂਦੀ ਹੈ। ਤੇ ਜਿਹੜੇ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਇਹ ਆਪਣੇ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦਾ ਤੋਸਾ ਸਾਹਿਬ, ਤੋਸੇ ਦੇ ਵਿੱਚ ਮਹਾਰਾਜ ਤੋਸ਼ੇ ਖਾਨੇ ਦੇ ਵਿੱਚ ਸੁਭਾਇਮਾਨ ਕੀਤੇ ਸਨ, ਉਹ ਸ਼੍ਰੋਮਣੀ ਕਮੇਟੀ ਨੇ ਕਿੱਥੇ ਭੇਜੇ ਹਨ? ਉਹ ਵੀ ਜਿਹੜੀਆਂ ਚੀਜ਼ਾਂ ਹਨ, ਉਹ ਵੀ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਪੁਰਾਤਨ ਹਨ, ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲਿਆਂਦੀਆਂ ਜਾਣ। ਅਸੀਂ ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਭਾਈ ਜਗਰੂਪ ਸਿੰਘ ਹਨ, ਉਹਨਾਂ ਨੂੰ ਅਸੀਂ ਅੱਜ ਜੋ ਮਰਜ਼ਾਦਾ ਪੱਤਰ ਜਿਹੜਾ ਦਿੱਤਾ ਗਿਆ ਹੈ ਕਿ ਜਲਦੀ ਹੀ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣ। ਅਸੀਂ ਪਹਿਲਿਆਂ ਨੂੰ ਪਹਿਲਾਂ ਵੀ ਪੁੱਛਿਆ ਕਿ ਜਿਹੜੇ ਪਹਿਲੇ ਤੁਹਾਨੂੰ ਮੰਗ ਪੱਤਰ ਅਸੀਂ ਦੇ ਕੇ ਗਏ ਹਾਂ ਜੀਵਨ ਸਿੰਘ ਚਤਰ ਸਿੰਘ ਵਾਲਾ, ਉਹਦੇ ਕੀ ਬਾਰੇ ਕੀ ਕੀਤਾ, ਆਂਦੇ ਉਹਦੀ ਪੜਤਾਲ ਹੋ ਰਹੀ ਹੈ, ਉਹ ਜਲਦੀ ਹੀ ਕੋਈ ਨਾ ਕੋਈ ਫੈਸਲਾ ਲਿਆ ਜਾਵੇਗਾ। ਅਸੀਂ ਜੇਕਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਪ੍ਰਕਾਸ਼ਮਾਨ ਹੋ ਰਹੇ ਹਨ ਰਾਮਸਰ, ਇੱਥੇ ਸਿੰਘ ਸਾਹਿਬ ਦੇ ਕੋਲੋਂ ਮੰਗ ਕਰਦੇ ਹਾਂ ਪਹਿਲ ਦੇ ਆਧਾਰ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਹੈ। ਦੂਸਰਾ, ਸ੍ਰੀ ਗੋਇੰਦਵਾਲ ਸਾਹਿਬ ਜਿਹੜੇ 2 ਜਾਂ 4 ਅੰਗ ਬਿਰਧ ਹੁੰਦੇ ਹਨ, ਉੱਥੇ ਜਿਹੜੇ ਅਗਨ ਭੇਟ ਕੀਤੇ ਜਾ ਰਹੇ ਹਨ, ਉੱਥੇ ਵੀ ਪਾਬੰਦੀ ਲਾ ਦੇਣੀ ਚਾਹੀਦੀ ਹੈ, ਕਿਉਂਕਿ ਜੇ 2 ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਸੀ, ਪਰ ਇਹ ਅਜੇ ਤੱਕ ਧਿਆਨ ਨਹੀਂ ਸ਼੍ਰੋਮਣੀ ਕਮੇਟੀ ਦੇ ਰਹੀ। ਤੇ ਜਿਹੜੇ 190 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਕੋਈ ਜਿਹੜਾ ਮਿਸਟੇਕਾਂ ਨਹੀਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸ਼ਬਦਾਂ ਦੀ ਜਿਹੜੀ ਸ਼ਾਹੀ ਦੇ ਨਾਲ ਜਾਂ ਅੰਗ ਹਲਕਾ ਲੱਗਣ ਕਾਰਨ ਮਹਾਰਾਜ ਜੀ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਹਨ, ਉਹਨਾਂ ਦੇ ਉੱਪਰ ਭਾਵੇਂ ਠੇਕੇਦਾਰ ਹੈ ਤੇ ਭਾਵੇਂ ਉੱਥੋਂ ਦਾ ਕੋਈ ਮੈਨੇਜਰ ਹੈ ਜਾਂ ਸੂਬੇਦਾਰ ਹੈ ਜਾਂ ਕੋਈ ਵੀ ਹੈ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਉਣੀ ਚਾਹੀਦੀ ਹੈ ਕਿ ਇਹ ਜਿਹੜੀ ਮਿਸਟੇਕ ਹੋਈ ਹੈ ਕਿਉਂ ਹੋਈ ਹੈ, ਇਹਦਾ ਜ਼ਰੂਰ 5 ਮੈਂਬਰੀ ਜਾਂ ਕੋਈ ਇਸ ਤੋਂ ਬਣਾ ਕੇ ਇਹਦੀ ਪੜਤਾਲ ਕਰਨੀ ਚਾਹੀਦੀ ਹੈ। ਇਹ ਅਸੀਂ ਅੱਜ ਸ੍ਰੀ ਅਕਾਲ ਤਖਤ ਜਥੇਦਾਰ ਨੂੰ ਦਿੱਤੇ ਆ, ਵੇਂਹਦੇ ਹੁਣ ਕਿੰਨੀ ਕੁ ਜਲਦੀ ਕਾਰਵਾਈ ਕਰਦੇ।
ਭਾਈ ਬਲਬੀਰ ਸਿੰਘ, ਤੁਸੀਂ ਇੱਕ ਗੱਲ ਕਹੀ 4700, ਤੁਸੀਂ ਉਹ ਗੱਲ ਕਲੀਅਰ ਨਹੀਂ ਕਰ ਪਏ। 4700 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਗਲਤੀਆਂ ਨੇ ਜਾਂ 4700 ਗਲਤੀਆਂ ਨੇ?
ਨਹੀਂ, 4700 ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਵਿੱਚ ਸਿਹਾਰੀ ਬਿਹਾੜੀ ਔਂਕੜ ਦਲੈਂਕੜੇ ਜਿਹੜੇ ਆ, ਉਹ ਜਿਹੜਾ ਇਹਨਾਂ ਦਾ ਪ੍ਰੈਸ ਦਾ ਛਾਪਾ ਵਾ ਉਹਦੇ ਵਿੱਚ ਗਲਤੀਆਂ ਵਾ 4700।
ਭੇਦ ਹੈ 4700 ਇੱਕ ਗੁਰੂ ਗ੍ਰੰਥ ਸਾਹਿਬ ਦੇ ਬੀੜ ਦੇ ਵਿੱਚ।
ਇਹ ਵਾਰ ਬਾਬਾ ਹਰਨਾਮ ਸਿੰਘ ਧੂਮੇ ਨੇ ਸਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਬੁੱਟਰ ਨੇ ਜਿਹੜਾ ਵਾ ਇਹ ਵੇਲੇ ਹੈੱਡ ਗ੍ਰੰਥੀ ਬਣਾਇਆ ਜਾ ਰਿਹਾ ਵਾ, ਉਹਨੇ ਇਹ ਖਰੜਾ ਤਿਆਰ ਕੀਤਾ ਵਾ। ਹੁਣ ਵੇਖੋ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਬੁੱਟਰ ਬਣ ਰਹੇ ਨੇ, ਵੇਖਦੇ ਆ ਕਿ ਉਹ ਹੁਣ ਕੀ ਧਿਆਨ ਦਿੰਦੇ ਨੇ ਇੱਧਰ ਮਹਾਰਾਜ ਦੀ ਬਾਣੀ ਦੇ ਸਤਿਕਾਰ ਵਾਸਤੇ। ਉਹਨਾਂ ਨੇ ਅਗਾੜੀ ਖਰੜਾ ਤਿਆਰ ਕੀਤਾ ਹੈ, ਜਿਹਦੇ ਕਰਕੇ ਸਾਨੂੰ ਪਤਾ ਲੱਗਾ ਸੀ।
ਤੁਸੀਂ ਰਾਮਸਰ ਦੀ ਗੱਲ ਕੀਤੀ,
ਪਰ ਇਹ ਤਾਂ ਇੱਕ ਬੜੀ ਬੜੀ ਗਲਤ ਗੱਲ ਹੋ ਗਈ ਕਿ 4700 ਦੇ ਕਰੀਬ ਪਾਠ ਭੇਦ ਹੈਗੇ ਨੇ। ਇਹ ਤਾਂ ਫਿਰ ਸਿੱਧੇ ਤੌਰ ਤੇ ਆਸਥਾ ਦੇ ਨਾਲ ਖਿਲਵਾੜ ਹੋ ਗਿਆ ਨਾ।
ਇਹ ਇੱਕ ਨਹੀਂ ਬੜੇ ਚਿਰ ਦਾ ਇਹ ਕਰ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ, ਜਾਪਦਾ ਕਿਸੇ ਨਾਲ ਕਿਸੇ ਨਾਲ ਰਲੇ ਹੋਏ ਨੇ। ਤੇ ਜਿਹੜੇ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹ ਆਏ ਦਿਨ ਕੋਈ ਵੀ ਅਸੀਂ ਪੁੱਛਦੇ ਹਾਂ ਕਿ ਕੋਈ ਰਿਕਾਰਡ ਰੱਖਿਆ ਗੋਇੰਦਵਾਲ ਸਾਹਿਬ ਦੇ, ਕੋਈ ਵੀਡੀਓਗ੍ਰਾਫਰੀ ਕੀਤੀ ਹੈ? ਪ੍ਰਚਾਰਕ ਦੇ ਕਹਿਣ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੋਇੰਦਵਾਲ ਸਾਹਿਬ ਅਗਨ ਭੇਟ ਨਾ ਕਰਨ। ਅਵਲ ਜੇ ਜਿਹੜੇ ਕਰਵਾਏ ਗਏ ਨੇ ਉਹਨਾਂ ਦਾ ਰਿਕਾਰਡ ਸ੍ਰੀ ਅਕਾਲ ਤਖਤ ਜਥੇਦਾਰ ਜ਼ਰੂਰ ਮੰਗਾਵੇ ਕਿ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਕਿੰਨੇ ਕਰ ਚੁੱਕੇ ਨੇ ਤੁਸੀਂ ਅਗਨ ਭੇਟ, ਉਹਦਾ ਸਾਰਾ ਰਿਕਾਰਡ ਜਿਹੜਾ ਵਾ ਉਹ ਜ਼ਰੂਰ ਮੰਗੇ। ਤੇ ਜਿਹੜੇ ਗਾਂਹ ਕਰ ਰਹੇ ਨੇ ਉਹਨਾਂ ਦੇ ਬਿਲਕੁਲ ਰੋਕ ਲਾਈ ਜਾਵੇ, ਨਾ ਕੀਤੇ ਜਾਣ, ਕਿਉਂਕਿ ਵੀਡੀਓਗ੍ਰਾਫਰੀ ਵੀ ਹੋਣੀ ਚਾਹੀਦੀ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕਿੰਨੇ ਪਾਵਨ ਪਵਿੱਤਰ ਸ਼ਬਦ ਜਿਹੜੇ ਉਹ ਬਿਰਧ ਹਨ।
ਤੁਸੀਂ ਰਾਮਸਰ ਦੀ ਗੱਲ ਕੀਤੀ ਹੈ ਕਿ ਉੱਥੇ ਮੋਨੇ ਘੋਨੇ ਕੰਮ ਕਰ ਰਹੇ ਨੇ ਜਾਂ ਉੱਥੇ ਪ੍ਰਬੰਧ ਜਿਹੜਾ ਨਹੀਂ ਸਹੀ ਹੋ ਰਿਹਾ। ਬੀਤੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ Dhami ਵੱਲੋਂ ਵਿਭਾਗੀ ਕਾਰਵਾਈ ਕੀਤੀ ਹੈ, ਕੀ ਲੱਗਦਾ ਕਿ ਉੱਥੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ?
ਵੇਖੋ ਕਿੱਥੇ ਕੀਤੀ ਭਾਈ ਹਰਜਿੰਦਰ ਸਿੰਘ Dhami ਨੇ?
ਤਾਂ ਵਿਭਾਗੀ ਕਾਰਵਾਈ ਜਿਹੜੇ ਕਿ ਸਕੱਤਰਾਂ ਨੂੰ ਚੇਂਜ ਕੀਤੇ ਗਏ ਨੇ,
ਸਕੱਤਰ ਚੇਂਜ ਕੀਤੇ ਗਏ ਜੀ
ਨਹੀਂ, ਕੀਤੇ
ਅਲੱਗ-ਅਲੱਗ ਜਿਹੜੇ ਕਿ।
ਜ਼ਮੀਨਾਂ ਦੀ, ਅੰਬ ਸਾਹਿਬ ਗੁਰਦੁਆਰੇ ਦੀ ਜ਼ਮੀਨ ਨੂੰ ਲੈ ਕੇ
ਕਿੱਥੇ, ਕਾਹਦੇ ਹੱਥ ਕੀਤੇ ਗਏ ਆ? ਹਾਂ, ਅੰਬ ਸਾਹਿਬ ਜਿਹੜੀ ਜੇਕਰ ਇਹਨਾਂ ਦੇ ਸਕੱਤਰ ਜ਼ਮੀਨਾਂ ਵੇਚ ਸਕਦੇ ਨੇ, ਹਾਂਜੀ, ਇਹਨਾਂ ਨੇ ਆਪਣੀਆਂ ਜ਼ਮੀਰਾਂ ਵੇਚਤੀਆਂ ਤੇ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਨੇ। ਅਸੀਂ ਬੜੇ ਚਿਰ ਦਾ ਰੌਲਾ ਪਾਉਂਦੇ ਆ ਰਹੇ ਸਨ। ਇਹ ਕੋਈ ਅੱਜ ਤੋਂ 10 ਸਾਲ ਪਹਿਲਾਂ ਨਹੀਂ ਵੇਚੀਆਂ ਜ਼ਮੀਨਾਂ, ਇਹ Dhami ਦੇ ਪ੍ਰਧਾਨ ਹੁੰਦਿਆਂ ਵੇਚੀਆਂ ਵਾ। ਇਹ ਜ਼ਰੂਰ ਅੱਜ ਭਾਵੇਂ Dhami ਸੱਚਾ ਹੁੰਦਾ ਮਾਰਾ, ਜ਼ਰੂਰ ਉਹਨਾਂ ਨੂੰ ਭਾਵੇਂ ਫੰਡ ਵੀ ਦੇਵੇਗਾ, ਫੰਡ ਨਹੀਂ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਸੁੱਟਣਾ ਚਾਹੀਦਾ। ਇਹ ਪਰਚਾ ਜਿਹੜਾ ਵਾ, ਮੈਂ ਤੇ ਇੱਕ ਬੇਨਤੀ ਕਰੂ ਤੁਹਾਡੇ ਮੀਡੀਆ ਰਾਹੀਂ, ਇਹ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਨਹੀਂ ਹੋਣਾ ਚਾਹੀਦਾ, Dhami ਵੱਲੋਂ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਬਾਹਰ ਗੁਰੂ ਨਾਨਕ ਨਾਮ ਸਿੱਖ ਨੇ, ਜਿਹੜੇ ਜਥੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਰਿਪੋਰਟਾਂ ਬਾਹਰ ਲਿਆ ਕੇ ਲੋਕਾਂ ਤੱਕ ਰੱਖੀਆਂ ਨੇ, ਇਹ ਉਹਨਾਂ ਗੁਰਸਿੱਖਾਂ ਵੱਲੋਂ ਪਰਚਾ ਦਰਜ ਹੋਣਾ ਚਾਹੀਦਾ। ਤੇ ਹੋਣਾ ਵੀ ਇੱਦਾਂ ਦਾ ਚਾਹੀਦਾ ਕਿ ਸਾਰਾ ਇਹਨਾਂ ਕੋਲ ਡਾਟਾ ਜਿਹੜੇ ਸਕੱਤਰਾਂ ਦਾ, ਪ੍ਰਸ਼ਾਸਨ ਨੂੰ ਕਹਿ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਨੀ ਚਾਹੀਦੀ ਹੈ। ਇਕੱਲੀ ਅੰਬ ਸਾਹਿਬ ਦੀ ਨਹੀਂ, ਹੋਰ ਵੀ ਇਹਨਾਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਹੋਈਆਂ ਨੇ, ਜਿਹੜੀਆਂ ਕਈ ਤਾਂ ਪ੍ਰਗਟ ਹੋਈ ਜਾ ਰਹੀਆਂ ਚੀਜ਼ਾਂ ਤੇ ਕਈ ਨਹੀਂ ਹੋ ਰਹੀਆਂ। ਅਸੀਂ ਚਾਹੁੰਦੇ ਹਾਂ ਕਿ ਸਾਰਾ ਡਾਟਾ ਜਿਹੜਾ ਲਿਆ ਕੇ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ।
ਕੱਲ੍ਹ ਰੌਲਾ ਬਹੁਤ ਹੈ ਬਰਗਾੜੀ ਇਨਸੀਡੈਂਟ ਦਾ। ਬਰਗਾੜੀ ਦਾ ਕੀ ਕੀ ਹੋਇਆ? ਗੁਰੂ ਸਾਹਿਬ ਦੀ ਰੱਜ ਕੇ ਬੇਅਦਬੀ ਹੋਈ। ਗੁਰੂ ਗ੍ਰੰਥ ਸਾਹਿਬ ਨੇ ਆਪਣੇ ਜਿਸਮ ਦੇ ਉੱਤੇ ਬੇਅਦਬੀ ਹੰਡਾਈ ਔਰ ਉਹ ਨੇ ਜਗਾਇਆ ਤੁਹਾਨੂੰ ਸਾਰਿਆਂ ਨੂੰ। ਲੇਕਿਨ ਤੁਸੀਂ ਕੇਵਲ ਗੁਰੂ ਸਾਹਿਬ ਦੀ ਬੇਅਦਬੀ ਦੇ ਉੱਤੇ ਨਹੀਂ ਜਾਗੇ। ਜਿੰਨੇ ਚਿਰ ਤੱਕ ਉੱਥੇ ਗੋਲੀ ਨਹੀਂ ਚੱਲੀ, ਦੋ ਬੰਦੇ ਨਹੀਂ ਮਰੇ ਔਰ ਫਿਰ ਇਹ ਬਹਾਦਰਾਂ ਨੇ ਇਕੱਠੇ ਹੋ ਕੇ ਮਹੀਨਾ ਭਰ ਸੜਕਾਂ ਜਾਮ ਨਹੀਂ ਕਰ ਦਿੱਤੀਆਂ ਪੰਜਾਬ ਦੀਆਂ, ਓਨੇ ਚਿਰ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਗੁਰੂ ਸਾਹਿਬ ਦੀ ਬੇਅਦਬੀ ਕਿਆ ਹੁੰਦੀ। ਇਹ ਮੈਂ ਤਾਂ ਕਹਿਣਾ ਕਿਉਂਕਿ ਇੱਥੇ ਰੋਪੜ ਤੋਂ ਵੀ ਬਹੁਤ ਸਾਰੀ ਸੱਜਣ ਆਈ ਹੋਈ ਹੈ, ਉਹ ਤੁਹਾਨੂੰ ਦੱਸਣਗੇ ਕਿ ਸਾਡੇ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸਰ, ਜਦੋਂ ਕਿ ਮੇਰੇ ਖਿਆਲ ਹੈ 97 ਦੇ ਵਿੱਚ ਰੋਪੜ ਜ਼ਿਲ੍ਹੇ ਦੇ ਵਿੱਚ 7 ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ। ਅੱਜ ਤੱਕ ਉਹਨਾਂ ਬੇਅਦਬੀਆਂ ਦਾ ਕੋਈ ਵੀ ਨਤੀਜਾ ਪੁਲਿਸ ਨੇ ਨਹੀਂ ਕੱਢਿਆ ਕਿ ਕੌਣ ਕਸੂਰਵਾਰ ਸੀ ਤੇ ਕੌਣ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਉੱਥੇ ਇੱਕ ਭਨਿਆਰੇ ਵਾਲਾ ਬਾਦਲ ਸਾਹਿਬ ਦੀ ਸਰਕਾਰ ਨੇ ਆਪ ਜਮਾਇਆ ਸੀ। ਇਸ ਲਈ ਜਮਾਇਆ ਸੀ ਕਿ ਸਾਨੂੰ ਸ਼ਡਿਊਲਡ ਕਾਸਟ ਦੀ ਵੋਟ ਮਿਲਦੀ ਨਹੀਂ ਸੀ, ਤੋ ਇੱਕ ਨਵਾਂ ਢੰਗ ਬੋਲ ਲਿਆ ਕਿ ਭਾਈ ਇੱਕ ਇਹਨਾਂ ਵਿੱਚੋਂ ਹੀ ਇੱਕ ਬਣਾਓ ਸੰਤ, ਸਾਡੇ ਕਾਬੂ ਰਹੂਗਾ ਤੇ ਵੋਟਾਂ ਸਾਨੂੰ ਪਵਾਊਗਾ। ਲੇਕਿਨ ਉਹ ਗੱਲ ਪੁੱਠੀ ਪੈ ਗਈ। ਉਹ ਮਸਤ ਗਏ ਮੁੰਡੇ, ਉਹਨਾਂ ਨੇ ਮਸਤ ਕੇ 7 ਜਗ੍ਹਾ, 7 ਪਿੰਡਾਂ 'ਚ, ਪਹਿਲੇ ਰਤਨਗੜ੍ਹ ਪਿੰਡ ਸੀ, ਫਿਰ ਕਈਆਂ ਹੋਰ ਸੀ, ਮੇਰੇ ਖਿਆਲ ਹੈ ਘੜੂਆਂ ਵੀ ਰਿਹਾ, ਕਈ ਪਿੰਡਾਂ, 7 ਪਿੰਡਾਂ ਦੇ ਵਿੱਚ ਬੇਅਦਬੀ ਹੋਈ। ਬਾਦਲ ਸਾਹਿਬ ਚੀਫ ਮਿਨਿਸਟਰ ਸਨ, ਕੁਝ ਨਹੀਂ ਹੋਇਆ। ਇਹਨਾਂ ਸਾਰਿਆਂ ਦੇ ਇਲਾਵਾ ਇੱਕ ਹੋਰ ਬੜਾ ਰੰਗੀਨ ਬੇਅਦਬੀ ਦਾ ਇਨਸੀਡੈਂਟ ਹੋਇਆ ਔਰ ਉਹ ਹੋਇਆ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਸਰਾਏ ਨਾਗਾ ਨਿੱਕਾ ਜਿਹਾ ਪਿੰਡ ਹੈ, ਉੱਥੇ ਕੁਝ ਨਿਹੰਗ ਜਾਂਦੇ ਸੀ ਘੋੜੇ ਤੇ, ਹੱਥ ਉਹਨਾਂ ਦੇ ਨੇਜ਼ਾ ਸੀ, ਕੁੱਤਾ ਟੌਂ ਟੌਂ ਕਰਨ ਲੱਗਿਆ, ਮਾੜਾ ਜਿਹਾ ਉਹਨੇ ਪਰਾ ਕੀਤਾ ਤੇ ਨੇਜ਼ਾ ਲੱਗ ਗਿਆ। ਉਹ।